ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਲੈ ਤੇ ਇੱਕ ਦੂਜਾ ਸੂਆ ਸੂਈ ਹੋਈ ਬੱਸੀ ਦਿਖਾਵਾਂਗੇ। ਲੈ ਬੋਦੀ ਵਾਲੀ ਬੱਸੀ ਆ ਸੱਜਣੋ, ਦੇਖ ਸਕਦੇ ਹੋ, ਬਿਲਕੁਲ ਸ਼ੌਕੀਨ ਬੱਸੀ ਆ, ਬੋਦੀ ਵਾਲੀ ਬੱਸੀ ਆ ਸੱਜਣੋ ਜਿਹਨੂੰ ਕਹਿੰਦੇ ਹੁੰਦੇ ਨੇ। ਤੇ ਗਾੜੀ ਦਾ ਲੇਵਾ ਦਿਖਾਈ, ਗਾੜੀ ਪਛਾੜੀ ਦਾ ਲੇਵਾ ਫੁੱਲ ਆ ਸੱਜਣੋ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ, ਲੇਵੇ ਤੇ ਨਾੜਾਂ ਨੂੜਾਂ ਫੁੱਲ ਨੇ। ਲੈ ਸੱਜਣੋ ਰਾਜੀ ਆ, ਦੂਜਾ ਸੂਆ ਸੂਈ ਹੋਈ ਆ ਬੱਸੀ, ਤੁਹਾਨੂੰ ਦਿਖਾਉਣੇ ਆ ਲੇਵਾ। ਤੇ ਇਸ ਟਾਈਮ ਛੱਬੀ ਲੀਟਰ ਦੁੱਧ ਤਿਆਰ ਆ ਸੱਜਣੋ, ਦੋ ਟਾਈਮ ਚ ਹੋਵੇ ਕੋਈ ਵੀ ਵੀਰ ਭਾਈ, ਚਾਰ ਟਾਈਮ ਚ ਹੋਵੇ, ਛੱਬੀ ਲੀਟਰ ਦੁੱਧ ਤਿਆਰ ਆ ਸੱਜਣੋ। ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ, ਮੋਢਿਆਂ ਤੋਂ ਉੱਪਰੇ ਕੱਦ ਜਾਂਦਾ ਤੇ ਚੰਗੀ ਬੱਸੀ ਆ, ਦੂਜਾ ਸੂਆ ਸੂਈ ਹੋਈ ਆ। ਮਗਰ ਵੀ ਬੱਸੀ ਆ ਇਹਦੇ, ਸਾਹੀਵਾਲ ਬੱਸੀ ਆ ਮਗਰ, ਉਹ ਦਿਖਾ ਦੇ ਸਾਹੀਵਾਲ। ਇਹ ਟੀਕਾ ਕਿਸੇ ਭਾਈ ਨੇ ਸਾਹੀਵਾਲ ਹੀ ਭਰਾਤਾ ਇਹਦੇ, ਰਲਾ ਆ, ਸਾਹੀਵਾਲ ਬੱਸੀ ਆ। ਇਹ ਇਹਨੂੰ ਹੋ ਗਿਆ ਅੱਜ ਵੀਹ ਦਿਨ ਸੂਈ ਨੂੰ ਹੋ ਗਏ ਸੱਜਣੋ, ਤੇ ਵੀਹ ਦਿਨ ਸੂਈ ਨੂੰ ਹੋ ਗਏ, ਛੱਬੀ ਲੀਟਰ ਦੁੱਧ ਤਿਆਰ ਆ। ਕੋਈ ਵੀ ਵੀਰ ਭਾਈ ਲੀਟਰਾਂ ਨਾਲ ਦੋ ਡੰਗ ਮਿਣ ਕੇ ਦੇਖ ਲੇ, ਚਾਹੇ ਚਾਰ ਡੰਗ ਮਿਣ ਕੇ ਦੇਖ ਲੇ ਚੋ ਕੇ। ਤੇ ਇਹਦਾ ਮੁੱਲ ਵਾਲੀ ਆਪਾਂ ਇੱਕ ਦਸ ਕਰਦੇ ਆ, ਲੱਖ ਦੀ ਦੇ ਦਾਂਗੇ, ਲੱਖ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣੇ YouTube channel ਨੂੰ ਦੇਖ ਕੇ ਆਊਗਾ। ਤੇ ਇੱਕ ਦੂਜੀ ਬੱਸੀ ਦਿਖਾਉਣੇ ਆ, ਇਹ ਤੀਜਾ ਸੂਆ ਸੂਈ ਹੋਈ ਆ ਬੱਸੀ, ਇਹ ਵੀ ਚੰਗੀ ਆ ਬੱਸੀ ਸੱਜਣੋ। ਇਹਦਾ ਬੱਸਾ ਤੀ ਮਗਰ ਉਹ ਮਰ ਗਿਆ ਤੀ। ਇਹ ਵੀ ਕੁਆਲਿਟੀ ਵਾਲੀ ਬੱਸੀ ਆ, ਬੱਸੀ ਆ ਐਚ ਐਫ ਪਿਓਰ ਨੇ ਦੋਏ ਸੱਜਣੋ। ਤੇ ਥਣ ਲੇਵਾ ਦਿਖਾਈ ਮਾੜਾ ਜਿਹਾ ਇੱਧਰ ਨੂੰ ਕਰਦਾ ਚਾਨਣ ਜੀ। ਮੈਂ ਦੇਖ ਸਕਦੇ ਹੋ ਸੱਜਣੋ, ਇਹਦਾ ਵੀ ਲੇਵਾ ਫੁੱਲ ਆ। ਤੇ ਇਹਦੇ ਥੱਲੇ ਸੱਜਣੋ ਵੀਹ ਲੀਟਰ ਦੁੱਧ ਤਿਆਰ ਆ, ਉੱਨੀ ਕਹਿ ਕੇ ਦੇਵਾਂਗੇ। ਤੇ ਇਹਦਾ ਬੱਚਾ ਮਰਿਆ ਹੋਇਆ, ਬੱਸਾ ਤੀ ਮਗਰ। ਇਹਨੇ ਇਹ ਤੀਜਾ ਸੂਆ ਸੂਈ ਹੋਈ ਆ, ਇਹਨੂੰ ਵੀ ਅੱਜ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ। ਤੇ ਜਿਹੜਾ ਜੋੜਾ ਲੈ ਕੇ ਜਾਊ ਉਹਨੂੰ ਦਸ ਹਜ਼ਾਰ ਰਿਆਇਤ ਕਰ ਦਾਂਗੇ ਹੋਰ। ਤੇ ਇਹਦਾ ਮੁੱਲ ਵਾੜੀ ਪਚੱਤਰ ਹਜ਼ਾਰ ਆ, ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ, ਬਹੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ YouTube channel ਨੂੰ ਦੇਖ ਕੇ ਆਊਗਾ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਤੇ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।